10 ਸਾਲ ਪਹਿਲੇ ਮੈਂ ਇੱਥੇ ਸਟਾਰਟ ਕੀਤਾ ਸੀ ਕੋਲਿਆਂ ਦੀ ਭੱਠੀ 'ਤੇ।
ਅੱਛਾ।
ਅਤੇ ਗੈਸ ਨਹੀਂ ਹੁੰਦਾ ਸੀ ਮੇਰੇ ਕੋਲ, ਟੁੱਟੀ ਭੱਜੀ ਰੇਹੜੀ ਹੁੰਦੀ ਸੀ।
ਜੀ ਜੀ।
ਅਤੇ ਹੌਲੀ ਹੌਲੀ ਕੰਮ ਕਰਦੇ ਕਰਦੇ ਸਾਰਾ ਕੰਮ ਤੋਂ ਹੀ ਬਣਾਇਆ। ਇਹ ਨਹੀਂ ਕਿ ਮੇਰੇ ਕੋਲ ਪਹਿਲੇ ਹੀ ਜ਼ਿਆਦਾ ਸੀ ਸ਼ਾਹੂਕਾਰ ਸੀ, ਨੋਰਮਲ ਹੀ ਅਸੀਂ ਹੈਗੇ।
ਬ੍ਰਦਰ ਜੇ ਨਾਲ ਹੈ ਕੀ ਹੈ, ਬਲੱਡ ਕੈਂਸਰ ਨਿਕਲਾ ਹੈ?
ਹਾਂਜੀ, ਬਲੱਡ ਕੈਂਸਰ ਨਿਕਲਿਆ ਸੀ। 4-5 ਸਾਲ ਗੁਰੂ ਨਾਨਕ ਹਸਪਤਾਲ, ਗੁਰੂ ਰਾਮਦਾਸ ਹਸਪਤਾਲ ਇਲਾਜ ਕਰਾਇਆ ਸੀ, ਮਗਰ ਬਚ ਨਹੀਂ ਪਾਇਆ ਸੀ। ਤੁਸੀਂ ਤੜਕੇ ਵਾਲੇ ਚਾਵਲ ਤੁਹਾਨੂੰ ਪਸੰਦ ਨਹੀਂ ਆਉਣਗੇ ਤੇ ਆਪਣੀ ਆਡੀਅੰਸ ਨੂੰ ਕਹਿ ਸਕਦੇ ਹੋ। ਇਹ ਨਾ ਕਹਿਣਾ ਕਿ ਮੈਂ ਵੀਡੀਓ ਕਰਕੇ ਕਹਿ ਰਿਹਾ, ਤੁਹਾਨੂੰ ਕਹਿ ਰਿਹਾ ਜੇ ਸਵਾਦ ਨਹੀਂ ਲੱਗੇ ਤਾਂ ਮੂੰਹ ਤੇ ਹੀ ਕਹਿ ਰਿਹਾ ਕਿ ਕਹਿ ਦਿਓ ਕਿ ਨਹੀਂ ਸਵਾਦ ਲੱਗੇ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਮਨਚਿਪ ਸਿੰਘ ਕਵਲ। ਅੰਮ੍ਰਿਤਸਰ ਨੂੰ ਜੋ ਹੈ ਕਿ ਵੱਖ-ਵੱਖ ਜ਼ਾਇਕਿਆਂ ਕਰਕੇ ਜਾਣਿਆ ਜਾਂਦਾ। ਅੰਮ੍ਰਿਤਸਰ 'ਚ ਬਹੁਤ ਚੀਜ਼ਾਂ ਤੁਹਾਨੂੰ ਖਾਣ ਨੂੰ ਮਿਲਣਗੀਆਂ। ਅੰਮ੍ਰਿਤਸਰ ਨੂੰ ਜੋ ਹੈ ਖਾਣ ਪੀਣ ਦਾ ਸ਼ਹਿਰ ਵੀ ਆਖਿਆ ਜਾਂਦਾ ਹੈ। ਪਰ ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੀ ਚੀਜ਼ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜੋ ਕਿ ਤੁਸੀਂ ਕਦੀ ਦੇਖੀ ਨਹੀਂ ਹੋਵੇਗੀ, ਕਿਉਂਕਿ ਦੇਖਿਆ ਜਾਵੇ ਜਿਹੜੀ ਇਹ ਚੀਜ਼ ਆ ਅਕਸਰ ਮਾਂ ਜੋ ਹੈ ਘਰ ਬਣਾਉਂਦੀ ਹੈ, ਪਰ ਇਹ ਜਿਹੜੇ ਇਹ ਬਣਾਉਂਦੇ ਨੇ ਇਹਨਾਂ ਦਾ ਬਣਾਉਣ ਦਾ ਹੀ ਇੱਕ ਵੱਖਰਾ ਢੰਗ ਹੈ ਕਿ ਇਹਨਾਂ ਦਾ ਜਿਹੜੇ ਈਵਨ then ਕਿ ਇਹਨਾਂ ਦਾ ਜਿਹੜਾ ਸੋਸ਼ਲ ਮੀਡੀਆ 'ਤੇ ਵੀ ਇਹ ਬਹੁਤ ਅਕਸਰ ਵਾਇਰਲ ਹੁੰਦੇ ਨਜ਼ਰ ਆਉਂਦੇ ਨੇ। ਇਸ ਵਕਤ ਅਸੀਂ ਪਹੁੰਚੇ ਹਾਂ ਪਿੰਕ ਪਲਾਜ਼ਾ ਅੰਮ੍ਰਿਤਸਰ ਦੇ ਕੋਲ ਇੱਕ ਕਾਰਟ ਲੱਗੀ ਹੈ, ਜਿੱਥੇ ਕਿ ਇਸ ਨੌਜਵਾਨ ਵੱਲੋਂ ਜੋ ਹੈ ਇੱਕ ਵੱਖ-ਵੱਖ ਚੀਜ਼ਾਂ ਬਣਾਈ ਜਾਂਦੀ ਹੈ। ਗੱਲ ਕਰੀ ਜਾਵੇ ਭਟੂਰੇ ਛੋਲੇ, ਨਿਊਟਰੀ ਕੁਲਚਾ ਜਾਂ ਸਪੈਸ਼ਲ ਤੜਕੇ ਵਾਲਾ ਕੁਲਚਾ ਹੁੰਦਾ ਇਹਨਾਂ ਕੋਲ, ਜਾਂ ਹੋਰ ਜੇ ਇੱਕ ਚਾਵਲ ਵੀ ਹੁੰਦੇ ਨੇ। ਜ਼ਿਆਦਾਤਰ ਇਹਨਾਂ ਦੇ ਜਿਹੜੇ ਤੜਕੇ ਵਾਲੇ ਚਾਵਲ ਬੜੇ ਫੇਮਸ ਕਹੇ ਜਾਂਦੇ ਨੇ, ਬੜੇ ਵੱਖ ਤਰ੍ਹਾਂ ਦੇ, ਜਿਹੜੀ ਕੁਆਂਟੀਟੀ ਆ ਉਹ ਵੀ ਬੜੀ ਵੱਖ। ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਵੀ ਇਹਨਾਂ ਜਿਹੜੇ ਨੇ ਉਹ ਬਣਾਉਣ ਲੱਗੇ ਨੇ ਤੜਕੇ ਵਾਲੇ ਚਾਵਲ। ਸਾਰੀ ਗੱਲਬਾਤ ਕਰਾਂਗੇ, ਜਾਣਾਂਗੇ ਕੀ ਕੰਮ ਕਰਦੇ, ਕਦੋਂ ਸ਼ੁਰੂ ਕੀਤਾ ਤੇ ਆਖਰ ਕੀ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਜੀ ਭਾਜੀ ਤੁਹਾਡਾ?
ਮੇਰਾ ਨਾਮ ਪਵਨ ਹੈਗਾ ਭਾਜੀ।
ਤੇ ਭਾਜੀ ਕਦੋਂ ਦਾ ਤੁਸੀਂ ਇਹ ਕੰਮ ਸ਼ੁਰੂ ਕੀਤਾ ਹੋਇਆ ਜੀ?
ਮੈਨੂੰ ਇੱਥੇ 10 ਸਾਲ ਹੋ ਗਏ ਭਾਜੀ।
ਅੱਛਾ।
10 ਸਾਲ ਪਹਿਲੇ ਮੈਂ ਇੱਥੇ ਸਟਾਰਟ ਕੀਤਾ ਸੀ ਕੋਲਿਆਂ ਦੀ ਭੱਠੀ 'ਤੇ।
ਅੱਛਾ।
ਅਤੇ ਗੈਸ ਨਹੀਂ ਹੁੰਦਾ ਸੀ ਮੇਰੇ ਕੋਲ, ਟੁੱਟੀ ਭੱਜੀ ਰੇਹੜੀ ਹੁੰਦੀ ਸੀ।
ਜੀ ਜੀ।
ਅਤੇ ਹੌਲੀ ਹੌਲੀ ਕੰਮ ਕਰਦੇ ਕਰਦੇ ਸਾਰਾ ਕੰਮ ਤੋਂ ਹੀ ਬਣਾਇਆ। ਇਹ ਨਹੀਂ ਕਿ ਮੇਰੇ ਕੋਲ ਪਹਿਲੇ ਹੀ ਜ਼ਿਆਦਾ ਸੀ ਸ਼ਾਹੂਕਾਰ ਸੀ, ਨੋਰਮਲ ਹੀ ਅਸੀਂ ਹੈਗੇ।
ਅੱਛਾ।
ਅਤੇ ਮੇਰੇ ਵਿੱਚ ਮੇਰਾ ਬ੍ਰਦਰ ਵੀ ਕਰਦਾ ਸੀ ਇੱਥੇ ਕੰਮ ਕਰਦਾ ਸੀ ਆ ਕੇ, ਅਤੇ ਉਹਨੂੰ ਬਲੱਡ ਕੈਂਸਰ ਨਿਕਲ ਆਇਆ ਸੀ।
ਅੱਛਾ, ਬ੍ਰਦਰ ਦੇ ਨਾਲ ਹੈ ਕੀ ਹੈ, ਬਲੱਡ ਕੈਂਸਰ ਨਿਕਲਾ ਹੈ?
ਹਾਂਜੀ, ਬਲੱਡ ਕੈਂਸਰ ਨਿਕਲਿਆ ਸੀ। 4-5 ਸਾਲ ਗੁਰੂ ਨਾਨਕ ਹਸਪਤਾਲ, ਗੁਰੂ ਰਾਮਦਾਸ ਹਸਪਤਾਲ ਇਲਾਜ ਕਰਾਇਆ ਸੀ, ਮਗਰ ਬਚ ਨਹੀਂ ਪਾਇਆ ਸੀ।
ਅੱਛਾ, ਮੇਰਾ ਬ੍ਰਦਰ ਪਹਿਲਾਂ ਨਾਲ ਇੱਥੇ ਕਰਦੇ ਹੁੰਦੇ ਸੀਗੇ?
ਆਉਂਦੇ ਹੁੰਦੇ ਸੀ ਕਦੀ ਕਦਾਈ, ਕਿ ਮੈਂ ਉਹਨਾਂ ਨੂੰ ਇਹ ਸੋਚਦਾ ਸੀ ਕਿ ਮੈਂ ਉਹਨੂੰ ਰੇਹੜੀ 'ਤੇ ਕਰਾਂਗਾ, ਤਾਂ ਮੇਰਾ ਕੈਟਰਿੰਗ ਦਾ ਕੰਮ ਸੀ।
ਅੱਛਾ।
ਅਤੇ ਫਿਰ ਕੰਮ ਉਹ ਜੇ ਕਿ ਇੱਥੇ ਕੰਮ ਮੈਂ ਸੈਟਿੰਗ ਕਰਾਂਗਾ, ਹਰ ਚੀਜ਼ ਹੈਗੀ, ਜ਼ਿੰਦਗੀ ਦੇ ਕੋਈ ਸੁਪਨੇ ਹੈਗੇ ਸੀ, ਬੜਾ ਵਧੀਆ ਚੱਲਦਾ ਪਿਆ ਸੀ ਸਫ਼ਰ ਸਾਡਾ ਜ਼ਿੰਦਗੀ ਦਾ।
ਜੀ ਜੀ।
ਅਤੇ ਕੋਈ ਬਲੱਡ ਕੈਂਸਰ ਨਿਕਲ ਆਈ ਅਤੇ ਘਰ ਦੀ ਜ਼ਿੰਮੇਵਾਰੀਆਂ ਸਾਰੀਆਂ ਮੇਰੇ 'ਤੇ ਪੈ ਗਈਆਂ।
ਅੱਛਾ।
ਫਾਦਰ ਸੀ, ਫਾਦਰ ਵੀ ਐਕਸਪਾਇਰ ਹੋ ਗਏ, 2 ਸਾਲ ਹੋ ਗਏ, ਤੇ ਹੁਣ ਇਕੱਲੇ ਨੂੰ ਕੰਮ ਕਰਨਾ ਪੈਂਦਾ ਸਾਰਾ।
ਤੇ ਭਾਜੀ ਕੀ ਆਪ ਦੀ ਕੋਈ ਸਟੱਡੀ ਸਟੂਡੀ ਕੁਛ ਕੀਤੀ ਹੋਈ ਹੈ?
ਅਤੇ ਨਹੀਂ ਭਾਜੀ, ਮੈਂ ਸਟੱਡੀ ਨਹੀਂ, 6 ਕਲਾਸਾਂ ਪੜ੍ਹੀਆਂ। ਕਿ ਜਦੋਂ ਮੈਂ 4-5 ਸਾਲ ਤੀਸਰੀ ਕਲਾਸ 'ਚ ਪੜ੍ਹਦਾ ਸੀ ਤਾਂ ਮੈਂ ਸਕੂਲੋਂ ਆ ਕੇ ਕੰਮ 'ਤੇ ਜਾਂਦਾ ਸੀ।
ਅੱਛਾ। ਅੱਛਾ।
ਜਿਵੇਂ ਦੁਪਹਿਰੇ ਸਕੂਲੋਂ ਛੁੱਟੀ ਹੋਈ ਨਹੀਂ 1:30 ਵਜੇ ਤੱਕ, 1:30 ਵਜੇ ਤੋਂ ਬਾਅਦ ਮੈਂ ਦੁਕਾਨ 'ਤੇ ਜਾਣਾ ਕਿਸੇ ਦੀ, ਉੱਥੋਂ ਸਾਨੂੰ 8 ਵਜੇ ਛੁੱਟੀ ਹੁੰਦੀ ਸੀ।
ਅੱਛਾ।
ਅਤੇ ਗਰੀਬੀ ਅਸੀਂ ਬਹੁਤ ਵੇਖੀ ਆ। ਅਤੇ ਜਦੋਂ ਦਾ ਮੈਂ ਹੁਣ ਕੰਮ ਸ਼ੁਰੂ ਕੀਤਾ, ਪਹਿਲੇ ਮੈਂ ਐਮਰੋਡਰੀ ਦਾ ਕੰਮ ਕਰਦਾ ਸੀ, ਫਿਰ ਹਲਵਾਈਆਂ ਦੇ ਨਾਲ ਕੰਮ ਕੀਤਾ।
ਜੀ ਜੀ।
ਫਿਰ ਜਦੋਂ ਅਸੀਂ ਮਕਾਨ ਲੈ ਲਿਆ, ਛੋਟਾ ਜਿਹਾ ਮਕਾਨ ਲਿਆ, ਅਤੇ ਪੈਸੇ ਦਿੱਤੇ ਨਹੀਂ ਜਾਂਦੇ ਸੀ ਲੋਕਾਂ ਦੇ, ਇਹ ਕਮੇਟੀਆਂ ਪਾਈਆਂ ਸੀ।
ਅੱਛਾ।
ਕਮੇਟੀਆਂ ਪਾਉਣ ਤੋਂ ਬਾਅਦ ਪੈਸੇ ਭਰਨੇ ਹੁੰਦੇ ਮਹੀਨੇ ਬਾਅਦ 5000, ਅਤੇ ਮੇਰੇ ਕੋਲ 5000 ਨਹੀਂ ਨਿਕਲਦੇ। ਫਿਰ ਮੈਂ ਕਾਰਟ ਲਗਾਈ, ਰੇਹੜੀ ਲਗਾਈ, ਰੇਹੜੀ ਤੋਂ ਹੀ ਬਾਅਦ ਮੈਂ ਕਮੇਟੀਆਂ ਤਾਰੀਆਂ ਮਕਾਨ ਦੀਆਂ।
ਜੀ
ਫਿਰ ਮੇਰਾ ਭਰਾ ਜਿਹੜਾ ਸੀ ਉਹਨੂੰ ਬਲੱਡ ਕੈਂਸਰ ਨਿਕਲਿਆ ਉਸ ਤੋਂ ਬਾਅਦ ਹੀ।
ਜੀ
ਫਿਰ ਜਿੰਨੇ ਪੈਸੇ ਕਮਾਏ ਸਾਰੇ ਮੈਂ ਉਹਦੇ 'ਤੇ ਲਾ ਦਿੰਦਾ ਸੀ। ਫਿਰ ਜਦੋਂ ਬਲੱਡ ਚੜ੍ਹਦਾ ਸੀ ਉਦੋਂ 6 ਮਹੀਨਿਆਂ ਬਾਅਦ ਸੜ ਜਾਂਦਾ ਸੀ। ਜਿੰਨੇ ਪੈਸੇ ਕਮਾਉਂਦਾ ਸੀ ਉਹਨੇ ਲਾ ਦਿੰਦਾ ਸੀ, ਫਿਰ ਲਾ ਦਿੰਦਾ ਸੀ।
ਜੀ ਜੀ
ਕੋਸ਼ਿਸ਼ ਤਾਂ ਬੜੀ ਕੀਤੀ ਮਗਰ ਉਹ ਬਚ ਨਹੀਂ ਪਾਇਆ।
ਜੀ ਜੀ।
ਫਿਰ ਉਸ ਤੋਂ ਬਾਅਦ ਫਿਰ ਜ਼ਿੰਦਗੀ ਦੀ ਸ਼ੁਰੂਆਤ ਨਈ ਤਰੀਕੇ ਕੀਤੀ। ਬੜਾ ਔਖਾ ਰਿਹਾ ਸਫ਼ਰ ਥੋੜ੍ਹਾ ਜਿਹਾ।
ਅੱਛਾ, ਤੇ ਵੇਖਿਆ ਤੁਸੀਂ ਬੜੀ ਮੁਸ਼ਕਿਲਾਂ ਦੇਖੀਆਂ, ਪਰ ਤੁਸੀਂ ਜਿਹੜੀ ਆ ਮਿਹਨਤ ਕਰਕੇ ਜੋ ਹੁਣ ਤੁਸੀਂ ਕੰਮ ਮਤਲਬ ਕਿ ਸ਼ੁਰੂ ਕੀਤਾ, ਪਰ ਇੱਕ ਮੈਂ ਸੁਣਿਆ ਕਿ ਕਹਿੰਦੇ ਕਿ ਤੁਸੀਂ ਵੱਖ-ਵੱਖ ਚੀਜ਼ਾਂ ਬੜੀਆਂ ਬਣਾਉਂਦੇ, ਤੜਕੇ ਵਾਲੇ ਕੁਛ ਬਣਾਉਂਦਾ, ਕਦੇ ਕੁਛ ਬਣਾਉਂਦਾ।
ਤੜਕੇ ਵਾਲੇ ਚਾਵਲ ਹੁੰਦੇ ਆ, ਤੜਕੇ ਵਾਲੇ ਚਾਵਲ ਹੁੰਦੇ ਆ, ਤੜਕੇ ਵਾਲਾ ਭਿੱਜਾ ਕੁਲਚਾ, ਪਾਸਤਾ ਕੁਲਚਾ, ਆਲੂ ਵਾਲਾ ਭਟੂਰਾ, ਨਿਊਟਰੀ ਕੁਲਚਾ।
ਜੀ। ਅੱਛਾ ਅੱਛਾ
ਕਈ ਵਾਰੀ ਲੋਕ ਕਹਿ ਦਿੰਦੇ ਵੀਡੀਓ ਵੇਖ ਕੇ ਕਿ ਇਹ ਪਤਾ ਨਹੀਂ ਕੀ ਕੀ ਪਾਈ ਜਾਂਦਾ ਹੈ। ਮੈਂ ਸਾਰਿਆਂ ਨੂੰ ਇਹੀ ਕਹਿਣਾ, ਜੇ ਅਗਰ ਤੁਹਾਨੂੰ ਸਵਾਦ ਨਾ ਲੱਗੇ, ਜੇ ਪਲੇਟ ਤੁਸੀਂ ਇੱਦਾਂ ਖਾਧਾ ਤੁਹਾਨੂੰ ਸਵਾਦ ਨਾ ਲੱਗੇ, ਮੈਂ ਪੈਸਾ ਵੀ ਨਹੀਂ ਲੈਂਦਾ ਭਾਜੀ।
ਅੱਛਾ, ਪੈਸੇ ਵੀ ਨਹੀਂ ਲੈਂਦੇ ਤੁਸੀਂ?
ਜੇ ਸਵਾਦ ਨਾ ਲੱਗੇ ਤੇ, ਜੇ ਸਵਾਦ ਲੱਗੇ ਪਲੇਟ ਖਾਲੀ ਹੁੰਦੀ, ਫਿਰ ਮੈਂ ਪੈਸੇ ਲੈਂਦਾ।
ਅੱਛਾ, ਤੇ ਜਿਹੜੀਆਂ ਚੀਜ਼ਾਂ ਤੁਹਾਡੀਆਂ ਖੁਦ ਦੀਆਂ ਇਨਵੈਂਸ਼ਨ ਹੈਗੀਆਂ?
ਭਾਜੀ ਤੁਸੀਂ ਆਪੇ, ਹਾਂਜੀ, ਖੁਦ ਦੀਆਂ ਮੈਂਸ਼ਨ ਹੈਗੀਆਂ ਕਿ ਕੰਮ ਕਰੀਦਾ, ਹਲਵਾਈਆਂ ਦਾ ਕੰਮ ਕੀਤਾ। ਐ ਨਹੀਂ ਹੈਗਾ ਕਿ ਉੱਦਾਂ ਮੈਂ ਆਪਣੇ ਪਾਪਾ ਦੇ ਨਾਲ, ਪਾਪਾ ਦਾ ਵੀ ਐਕਸਪੀਰੀਅੰਸ ਸੀ, ਮੈਂ 10 ਸਾਲ ਪਾਪਾ ਨਾਲ ਵੀ ਕੰਮ ਕੀਤਾ, ਹਲਵਾਈਆਂ ਦਾ ਆਰਡਰ ਭੁਗਤਾਉਂਦਾ ਰਿਹਾ।
ਅੱਛਾ। ਜੀ ਜੀ।
ਅਤੇ ਸਾਰੀ ਕੋਈ ਵੀ ਚੀਜ਼ ਹੈਗੀ ਆ, ਟੇਸਟ ਆਉਂਦਾ ਅਤੇ ਤਾਂ ਹੀ ਕਰਦਾ ਪਿਆ ਕੰਮ ਭਾਜੀ। ਆਪਣੇ ਦਿਮਾਗ ਦੀ ਗੱਲ ਹੈਗੀ, ਦਿਮਾਗ ਦੇ ਨਾਲ ਤਾਂ ਹਰ ਚੀਜ਼ ਹੋ ਜਾਂਦੀ ਆ।
ਅੱਛਾ,
ਜੇ ਅਸੀਂ ਚੰਗਾ ਬਣਾਵਾਂਗੇ ਤਾਂ ਚੰਗਾ ਤਾਂ ਆਪੇ ਨਾ ਆਪ ਬਣੂਗਾ।
ਤੇ ਅੱਜ ਕੀ ਬਣਾਉਣ ਲੱਗੇ ਹੋ ਜੀ?
ਅੱਜ ਤੁਹਾਨੂੰ ਖਵਾਉਣ ਲੱਗਾ ਤੜਕੇ ਵਾਲੇ ਚਾਵਲ।
ਜੀ ਜੀ, ਜੇ ਬਣਾਓ ਜੀ, ਤੇ ਨਾਲ ਨਾਲ ਗੱਲਬਾਤ ਜਾਰੀ ਰੱਖਣਾ ਤੁਸੀਂ ਦੇਖ।
ਭਾਜੀ ਤੁਸੀਂ ਤੜਕੇ ਵਾਲੇ ਚਾਵਲ ਤੁਹਾਨੂੰ ਪਸੰਦ ਨਹੀਂ ਆਉਣਗੇ ਤਾਂ ਆਪਣੀ ਆਡੀਅੰਸ ਨੂੰ ਕਹਿ ਸਕਦੇ ਹੋ। ਇਹ ਨਾ ਕਹਿਣਾ ਕਿ ਮੈਂ ਵੀਡੀਓ ਕਰਕੇ ਕਹਿ ਰਿਹਾ, ਤੁਹਾਨੂੰ ਕਹਿ ਰਿਹਾ ਜੇ ਸਵਾਦ ਨਹੀਂ ਲੱਗੇ ਤਾਂ ਮੂੰਹ 'ਤੇ ਹੀ ਕਹਿ ਰਿਹਾ ਕਿ ਕਹਿ ਦਿਓ ਕਿ ਨਹੀਂ ਸਵਾਦ ਲੱਗੇ।
ਜੀ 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 ਜੀ। ਦੇਖੋ ਕਿ ਇੱਕ ਮਤਲਬ ਕਿ ਕਿਹਾ ਜਾ ਰਿਹਾ ਕਿ ਜੇ ਤੁਹਾਨੂੰ ਚੀਜ਼ ਸਵਾਦ ਨਹੀਂ ਲੱਗੇਗੀ, ਬੇਸ਼ੱਕ ਤੁਸੀਂ ਪੈਸੇ ਨਾ ਦਿਓ, ਮੈਂ 1 ਰੁਪਈਆ ਵੀ ਨਹੀਂ ਲਵਾਂਗਾ ਜੇ ਤੁਹਾਨੂੰ ਸਵਾਦ ਨਾ ਲੱਗੀ। ਪਰ ਅਸੀਂ ਦੇਖ ਸਕਦੇ ਹਾਂ ਕਿ ਬਹੁਤ ਚੀਜ਼ਾਂ ਇਹਨਾਂ ਨੇ ਕੱਢ ਕੇ ਰੱਖੀਆਂ ਹੋਈਆਂ ਕਿ ਲੱਗ ਹੀ ਰਿਹਾ ਕਿ ਸਵਾਦ ਬਣੇਗੀ। ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹਨਾਂ ਨੇ ਜੋ ਹੈ ਤੜਕੇ ਵਾਲੇ ਚਾਵਲ ਬਣਾਉਣੇ ਨੇ, ਤੇ ਇੱਥੇ ਜਿਹੜਾ ਵਾ ਕਿ ਆਪਣੀ ਆਪਣੀ ਇਨਵੈਂਸ਼ਨ ਦਾ ਬਹੁਤ ਸਟਰਗਲ ਵੀ ਦੇਖਿਆ ਇਹਨਾਂ ਨੇ ਕਿ ਕਿਸ ਤਰ੍ਹਾਂ ਕਿ ਬ੍ਰਦਰ ਦੀ ਡੈਥ ਹੋ ਗਈ, ਫਾਦਰ ਸਾਹਿਬ ਦੀ ਡੈਥ ਹੋ ਗਈ, ਪਰ ਫਿਰ ਵੀ ਕਿਤੇ ਹਿੰਮਤ ਨਹੀਂ ਹਾਰੀ ਤੇ ਅੱਜ ਜੋ ਹੈ ਕਿ ਇੱਥੇ ਮਤਲਬ ਕਿ ਪਹੁੰਚੇ ਹੋਏ ਨੇ ਤੇ ਇੱਥੇ ਕਾਮਯਾਬ ਇੱਕ ਪਹੁੰਚੇ ਨੇ, ਆਪਣਾ ਇਹ ਮੁਕਾਮ ਹਾਸਿਲ ਕੀਤਾ ਤੇ ਜਿੱਥੇ ਖੁਦ ਦੀ ਮਿਹਨਤ ਕਰਕੇ ਖਾ ਰਹੇ ਨੇ।
ਇਹ ਆਡੀਅੰਸ
ਤੇ ਭਾਜੀ ਹੁਣ ਕਿੱਦਾਂ ਮੇਰਾ ਪ੍ਰੋਸੈਸ ਸ਼ੁਰੂ ਕਰੀਏ ਆਪਾਂ?
ਆਪਾਂ ਇਹਨਾਂ ਕੋਲ ਵੀ ਪੁੱਛ ਸਕਦੇ ਆ ਬਾਹਰੋਂ।